ਲਓ ਮਿੱਤਰੋ, ਆਪਾਂ ਪਹੁੰਚ ਗਏ ਸਟੇਡੀਅਮ। ਪੰਜ ਤਰੀਕ, ਥੋੜਾ ਲੇਟ ਹੋ ਗਿਆ ਮੈਂ ਆਉਣ ਲੱਗਿਆ। ਪੰਜਵਾਂ ਗੇੜਾ ਸ਼ੁਰੂ ਹੋ ਚੁੱਕਿਆ ਹੈਗਾ। Kewal Numberdar, ਸੁਖਜਿੰਦਰ ਫੌਜੀ ਤੇ ਗੁਰਚਰਨ ਸਿੰਘ ਚਰਨਾ ਗਾਂਧੇ ਕਾ। ਬਹੁਤ ਦਰਸ਼ਕ ਪਹੁੰਚਿਆ ਦੇਖਣ ਲਈ ਰੇਸ। ਹਾਂਜੀ ਪ੍ਰਧਾਨ ਜੀ, ਕਿਵੇਂ ਹੋ?
ਹਾਂਜੀ ਲਖਵੀਰ, ਕੀ ਹਾਲ ਹੈ?
ਠੀਕ ਠਾਕ ਹੋ ਜੀ?
ਹਾਂਜੀ ਬਿਲਕੁਲ, ਬਹੁਤ ਵਧੀਆ।
ਕਿੰਨਾ ਰਾਉਂਡ ਸ਼ੁਰੂ ਹੋ ਗਿਆ ਗੇੜਾ ਜੀ? ਪੰਜਵਾਂ ਕਿ ਚੌਥਾ?
ਪੰਜਵਾਂ ਚੱਲੀ ਜਾਂਦਾ ਜੀ, ਪੰਜਵਾਂ ਗੇੜਾ ਚੱਲੀ ਜਾਂਦਾ।
ਠੀਕ ਹੈ ਜੀ।
ਚੰਗੇ ਸਾਡੇ ਦਰਸ਼ਕ ਆਏ ਆ, ਚੰਗੇ ਜਿੰਨੇ ਸਾਡੇ ਖੇਡ ਪ੍ਰੇਮੀ ਸਾਰੇ ਆਏ, ਸਭ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਇੱਕ ਚੰਗਾ ਉਪਰਾਲਾ ਗਾ ਤੇ ਲੱਗਦਾ ਵੀ ਮਿਹਨਤ ਰੰਗ ਲੈ ਕੇ ਆਊਗੀ।
ਠੀਕ ਹੈ ਜੀ।
ਛੋਟੇ ਬੱਚਿਆਂ ਦੀ ਟੀਮ ਵੀ ਤਿਆਰ ਹੋਈ ਆ।
ਹਾਂਜੀ, ਮਾੜਾ ਨਾਂ ਆ ਨਾਂ ਦੱਸਿਓ ਜੀ।
ਦੱਸੋ ਜੀ, ਕਾਹਦਾ ਗੇੜਾ ਜੀ ਮੁੱਕਿਆ?
ਪੂਰਾ ਹੋਣਾ ਜਾ ਰਿਹਾ ਬੰਦਿਆਂ ਦਾ, ਬਹੁਤ ਸੋਹਣਾ।
ਪੰਜਵਾਂ ਗੇੜਾ ਪੂਰਾ ਹੋ ਗਿਆ ਬਾਈ। ਸੁਖਜਿੰਦਰ ਸਿੰਘ ਫੌਜੀ, Kewal Numberdar ਤੇ ਗੁਰਚਰਨ ਸਿੰਘ।
ਤਿੰਨੇ ਕੰਪੀਟੀਟਰ ਪੂਰੇ ਮੁਕਾਬਲੇ ਤੇ, ਸੁਖਜਿੰਦਰ ਸਿੰਘ ਫੌਜੀ, ਕੇਵਲ ਸਿੰਘ ਨੰਬਰ ਸਿੰਘ ਚਰਨਾ, ਤਿੰਨੇ ਗੇੜੇ ਬਰਾਬਰ, ਕੰਪੀਟੀਟਰ ਬਰਾਬਰ।
ਸਹੀ ਗੱਲ ਹੈ, ਚਰਨਾ ਜਿੱਤ ਸਕਦਾ ਜੀ। ਉੱਥੇ ਵੀ ਪਹਿਲਾਂ ਗੱਲਾਂ ਹੁੰਦੀਆਂ ਸੀ। ਹੋਰ ਬਾਈ ਤਰਸੇਮ ਠੀਕ ਹੋ ਬਾਈ?
ਜੱਗਾ ਲੈ ਤੈਨੂੰ ਫੋਨ ਦੇਵਾਂ,
ਅੱਜ ਸਵੇਰੇ ਕਰਿਆ ਉਹ ਕੰਮ, ਅੱਜ ਸਵੇਰੇ ਲਾ ਲਿਓ।
ਬੋਲਦਾ ਰਹੀ ਨਾਲ ਵੀ। ਪੰਜਵਾਂ ਗੇੜਾ ਹੋ ਉੱਥੋਂ ਲੈ ਲੈ।
ਭੱਜੇ
ਸਤਿ ਸ੍ਰੀ ਅਕਾਲ ਜੀ।
ਕੀ ਯਾਰ
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਕਿਵੇਂ ਬਾਈ, ਜਿਹੜੀ ਅੱਜ ਰੇਸ ਲੱਗ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕਿਵੇਂ ਲੱਗ ਰਿਹਾ ਤੁਹਾਨੂੰ?
ਲੱਕੀ ਬਾਈ, ਇਹ ਬਹੁਤ ਵਧੀਆ ਉਪਰਾਲਾ ਨਾ, ਇਹ ਛੋਟੇ ਬੱਚਿਆਂ ਨੂੰ ਖਾਸ ਕਰਕੇ ਬਹੁਤ ਪ੍ਰਭਾਵਿਤ ਕਰੂਗੀ ਇਹ ਚੀਜ਼, ਕਿਉਂਕਿ ਏਡੀ ਏਡੀ ਉਮਰ ਦੇ ਬੱਚੇ ਬੰਦੇ ਜਦੋਂ ਮਤਲਬ ਕੰਪੀਟੀਸ਼ਨ 'ਚ ਭਾਗ ਲੈਂਦੇ ਆ ਤਾਂ ਛੋਟੇ ਬੱਚਿਆਂ ਨੂੰ ਵੀ ਬੜਾ ਉਤਸ਼ਾਹ ਮਿਲਦਾ ਇਹ ਚੀਜ਼ ਨਾਲ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਚਾਹੇ ਸ਼ਰਮੋ ਸ਼ਰਮੀ ਲਾ ਲਓ, ਚਾਹੇ ਤੁਸੀਂ ਮਤਲਬ ਵੀ ਮਗਰੋਂ ਦੇਖਾ ਦੇਖੀ ਬੱਚੇ ਲੱਗ ਜਾਣਗੇ।
ਹਾਂਜੀ
ਅੱਜ ਹੀ ਤੁਸੀਂ ਦੇਖ ਲਓ ਵੀ ਕਿੰਨੇ ਬੰਦੇ ਇਕੱਠੇ ਹੋਏ ਆ, ਤੇ ਇਹਦੀ ਮੈਂ ਵਧਾਈ ਦਊਂਗਾ ਬਾਈ ਜੀਤਾ ਜੀ ਨੂੰ, ਡਾਕਟਰ ਵਿਪਨ, ਬਾਈ ਮੀਕਾ ਗਾ, ਇਹ ਸਾਰੇ ਬੰਦੇ ਨੇ ਮੂਹਰੇ ਲੱਗ ਕੇ ਜਿਹੜਾ ਬਾਈ ਕੰਮ ਸ਼ੁਰੂ ਕੀਤੀ ਆ ਹੈ ਨਾ, ਇਹ ਬਹੁਤ ਵਧੀਆ ਕੰਮ ਆ ਕਿ ਲਗਾਤਾਰ ਜੇ ਅੱਜ ਇਹ ਹੋ ਗਿਆ ਤਾਂ ਗਾਹਾਂ ਵੀ ਇਹ ਜਿਹੇ ਹੁੰਦੇ ਰਹਿਣਗੇ, ਹੋਰ ਉਹ ਬੰਦੇ ਵੀ ਨਾਲ ਜੁੜਨਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ। ਇਹ ਕਿੰਨੇ ਗੇੜੇ ਬਣਨਗੇ ਬਾਈ ਟਰੈਕ ਦੇ?
ਇਹ ਬਾਰਾਂ ਗੇੜੇ ਲਾਉਣੇ ਬਾਈ ਇਹਨਾਂ ਨੇ।
ਇਹ ਕਿੰਨੇ ਕਿਲੋਮੀਟਰ ਆਪਣਾ ਟਰੈਕ ਕਿੰਨੇ ਮੀਟਰ ਦਾ ਹੈਗਾ?
ਇਹ ਪੂਰਾ ਸਟੈਂਡਰਡ ਚਾਰ ਸੌ ਮੀਟਰ ਦਾ ਟਰੈਕ ਹੈ ਜੀ।
ਚਾਰ ਸੌ ਮੀਟਰ ਦਾ, ਠੀਕ ਹੈ।
ਹਾਂ।
ਹਾਂਜੀ ਪ੍ਰਧਾਨ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਇਹ ਇਹ ਅੱਜ ਹੀ ਰੇਸ ਦੇਖਣਾ ਹੈ ਕੋਈ ਪਹਿਲਾਂ ਵੀ ਤੁਸੀਂ ਆਉਂਦੇ ਰਹੇ ਹੋ ਗਰਾਊਂਡ ਨਾਲ ਜੀ?
ਪਹਿਲਾਂ ਤਾਂ ਆਉਂਦੇ ਰਹੇ ਜੀ, ਜਦੋਂ ਪਬਲਿਕ ਸਪੋਰਟਸ ਕਲੱਬ ਦੇ ਮੈਂਬਰ ਹੁੰਦੇ ਸੀਗੇ ਅਸੀਂ, ਐਗਜ਼ੈਕਟਿਵ ਮੈਂਬਰ।
ਹਾਂਜੀ
ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਅੱਜ ਤੱਕ ਟੂਰਨਾਮੈਂਟ ਦੇਖਣਾ ਹੈ। ਉਸ ਤੋਂ ਬਾਅਦ ਦਸ ਸਾਲ ਬਾਅਦ ਅੱਜ ਆਉਣ ਦਾ ਮੌਕਾ ਮਿਲਿਆ। ਬਾਈ ਜੀਤਾ ਜੀ ਨੇ, ਬਾਈ ਮੀਕਾ ਨੇ, ਪੰਮਾ ਜੀ ਨੇ ਸਾਨੂੰ ਸੁਨੇਹਾ ਦਿੱਤਾ ਵੀ ਅੱਜ ਅਸੀਂ ਰੇਸ ਮੁਕਾਬਲੇ ਕਰਾ ਰਹੇ ਹਾਂ ਤੇ ਬਹੁਤ ਖੁਸ਼ੀ ਹੋਈ ਮਨ ਨੂੰ, ਕਿਉਂਕਿ ਵਿੱਚ ਮੇਰੇ ਹਮ ਉਮਰ ਵੀ ਹੈ ਤੇ ਮੈਥੋਂ ਵੱਡੇ ਵੀ ਆ ਭੱਜਣ ਵਾਲੇ, ਤੇ ਸਾਨੂੰ ਇਸ ਗੱਲ ਦਾ ਬਹੁਤ ਖੁਸ਼ੀ ਹੈ, ਮਨ ਨੂੰ ਜਨੂੰਨ ਆਉਂਦਾ ਵੀ ਅਸੀਂ ਵੀ ਇਹ ਰੇਸ ਦੇ ਵਿੱਚ ਸ਼ਾਮਲ ਹੋਈਏ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ ਹਾਂਜੀ, ਠੀਕ ਠੀਕ ਹੈ। ਤਾਂ ਕੇਲੇ ਵੀ ਲਿਆਂਦੇ ਗਏ ਇੱਧਰ ਪ੍ਰਧਾਨ ਜੀ ਵੱਲੋਂ। ਕਿਵੇਂ ਪ੍ਰਧਾਨ ਜੀ, ਕਿੰਨਵਾਂ ਗੇੜਾ ਸ਼ੁਰੂ ਹੋ ਗਿਆ, ਕੋਈ ਪਤਾ?
ਹਾਂ ਹਾਂ, ਪੰਜ ਹੋ ਗਏ, ਛੇਵਾਂ ਹੋ ਗਿਆ।
ਛੇਵਾਂ ਹੋ ਗਿਆ।
ਛੇਵਾਂ ਪੂਰਾ ਹੋ ਗਿਆ।
ਛੇਵਾਂ ਪੂਰਾ ਹੋ ਗਿਆ, ਆ ਛੇਵਾਂ ਸਟਾਰਟ ਹੋ ਜਾਣਾ, ਪੰਜਵਾਂ ਪੂਰਾ ਹੋ ਗਿਆ ਸੀ ਨਾ ਪਹਿਲਾਂ, ਹੁਣ ਛੇਵਾਂ ਪੂਰਾ ਹੋ ਜਾਣਾ, ਉਹ ਆ ਗਿਆ।
ਕਿੰਨੇ ਟਾਈਮ ਚਲਾਉਣੀ ਆ ਜਿਹੜੇ ਨੇ ਪਹਿਲਾਂ ਲਾਤੀ ਬੱਸ, ਜਿਹਦਾ ਟਾਈਮ ਪੂਰਾ ਹੋ ਗਿਆ ਬਾਈ ਪਹਿਲਾਂ? ਬਾਰਾਂ ਗੇੜੇ, ਬਾਰਾਂ ਗੇੜੇ ਕਰਤੇ ਟਰੈਕ ਦੇ ਪੂਰੇ। ਸੱਤਵਾਂ ਪੂਰਾ ਹੋ ਗਿਆ ਕਿ ਚੱਲ ਪਿਆ?
ਨਹੀਂ ਜੀ, ਛੇਵਾਂ ਛੇ ਪੂਰੇ ਹੋ ਗਏ, ਸੱਤਵਾਂ
ਛੇ ਪੂਰੇ ਹੋ ਗਏ, ਠੀਕ ਹੈ ਜੀ।
ਉਹਨੂੰ ਪੰਜ ਤਾਂ ਡੇਲੀ ਲਾਈ ਆ ਯਾਰ, ਉਹ ਨਾ ਹੱਥ ਬਣ ਜਾਂਦੇ ਰੂੜਾ ਤੂੰ ਮਗਿਆ ਨਹੀਂ ਹੋਇਆ
ਬਣੀ ਜਾਂਦੀ ਆ ਤੇ ਲਾਏ ਵੀ ਹੋਏ ਵੇ ਆ। ਤੂੰ ਪੰਜੂ ਸਾਹਿਬ ਤੂੰ ਵੀ ਨੀ ਭੱਜਿਆ? ਚੱਲ ਤੂੰ ਵੀ ਚੱਲ, ਤੂੰ ਚਾਰ ਹੀ ਲਾ ਦੇ, ਚਾਰ ਲਾ ਦੇ ਮਗਰਲੇ।
ਨਹੀਂ, ਮੈਂ ਤਾਂ ਜੀ ਉਹਦਾ ਮਗਲੇ ਇਹਦੇ ਨਾਲ ਦਾ ਨਹੀਂ ਅੱਜ ਆਇਆ ਮਾਨ।
ਅੱਛਾ, ਹੋਰ ਤਾਰੀ ਕਿਵੇਂ ਬਾਈ, ਠੀਕ ਠਾਕ?
ਆ ਪਹਿਲਾਂ ਮੈਨੂੰ ਸਾਰਾ ਸਮਾਨ ਲਿਆ ਕੇ ਰੱਖਣਾ ਪਊ।
ਕੀ ਹਾਲ?
ਆਇਆ ਹੁਣ ਪੰਜਵਾਂ ਖੜ ਗਿਆ। ਡਾਕਟਰ ਕੱਲ ਪਰਸੋਂ ਆ ਗਿਆ ਇੱਕ, ਉਹਨੂੰ ਕੋਲੇ ਖੜਾਉਣਾ ਪਊ, ਭੈਣ ਮਿੰਟ ਤਾਂ ਦੋ ਨਹੀਂ ਮਿਲਦੇ। ਮੈਨੂੰ ਕਹਿੰਦਾ ਮੇਰੇ ਕੋਲੇ ਆਇਆ ਕੱਲ, ਅੱਛਾ ਫਿਰ ਤੂੰ ਆ ਜੀ ਕਿੰਨੇ ਕੁ ਵਜੇ? ਮੈਂ ਕਿਹਾ ਮੈਨੂੰ ਪੰਦਰਾਂ ਦਸ ਮਿੰਟ ਲੇਟ ਹੋ ਜੂ, ਫਿਰ ਮੈਂ ਤੇਰੇ ਨਾਲ ਪਹਿਲਾਂ ਪਹੁੰਚ ਜੂੰਗਾ ਤੇ ਤੂੰ ਆ। ਅੱਧਾ ਘੰਟਾ ਹੋ ਗਿਆ ਮੈਨੂੰ ਆਏ ਨੂੰ। ਆਵਾਜ਼ ਆ ਉੱਠ ਕੇ ਮੈਂ ਉਹ ਭੈਣ ਨੂੰ ਤੱਕ ਭੱਜਿਆ ਸੀ। ਮੈਂ ਕਿਹਾ ਚੱਲ ਠੀਕ ਹੈ। ਉਦੋਂ ਪਹਿਲਾਂ ਉੱਠ ਕਰ, ਅਲਾਰਮ ਵੱਜ ਗਿਆ ਸੀ ਚਾਰ ਪੰਜ ਦਾ ਅਲਾਰਮ, ਪਾਣੀ ਪੀਤਾ ਅੱਧਾ ਕਿਲੋ, ਭੱਜ ਕੇ ਆ ਕੇ ਫੇਰ ਪੀ ਲਈ।
ਕਹਾਣੀ ਕਹਿੰਦੀ ਕਹਿੰਦੀ ਪਾਣੀ ਹੋਰ ਮੈਂ ਤਾਂ ਬਹੁਤ ਹਿੰਮਤ ਨਾਲ ਜਿਵੇਂ
ਛੇ ਗੇੜੇ ਪੂਰੇ ਹੋ ਚੁੱਕੇ ਆ ਤੇ ਸੱਤਵਾਂ ਸਟਾਰਟ ਆ ਬਾਈ। ਬਾਰਾਂ ਗੇੜੇ ਲਾਉਣੇ ਆ ਟਰੈਕ ਦੇ। ਬਾਈ ਕੀ ਹਾਲ? ਰਾਤ ਮੀਂਹ ਵੀ ਪੈ ਗਿਆ ਸੀਗਾ ਥੋੜਾ, ਟਰੈਕ ਤੇ ਪਾਣੀ ਵੀ ਖੜਾ ਹੈਗਾ। ਚਲ ਫੇਰ ਵੀ ਰੇਸ ਰੋਕੀ ਨਹੀਂ ਗਈ, ਸਟਾਰਟ ਕੀਤੀ ਗਈ ਹੈਗੀ। ਜਿਹੜੇ ਕਦੇ ਨਹੀਂ ਆਏ ਸਟੇਡੀਅਮ 'ਚ ਬੰਦੇ ਤੁਹਾਨੂੰ ਦਿਖਾਏ ਆ ਪਹਿਲਾਂ ਵੀਡੀਓ 'ਚ, ਅੱਜ ਸਪੈਸ਼ਲ ਮੁਕਾਬਲਾ ਦੇਖਣ ਹੀ ਆਏ ਹੈਗੇ। ਕਿਉਂ ਜੀਤਾ ਪ੍ਰਧਾਨ ਵੀ ਮੈਨੂੰ ਲੱਗਦਾ ਗੇੜੇ ਦੇ ਵਿੱਚ ਭੱਜ ਰਿਹਾ, ਸਾਰਿਆਂ ਨੂੰ ਮੂਹਰੇ ਕੱਟੀ ਜਾਂਦਾ ਪ੍ਰਧਾਨ। ਉਹ ਮੈਨੂੰ ਤਾਂ ਲੱਗਦਾ ਪ੍ਰਧਾਨ ਜਿੱਤੂ ਤੁਹਾਡੇ ਨਾਲੋਂ ਮੂਹਰੇ ਹੋ ਜਾਂਦਾ।
ਰੇਸ ਤਾਂ ਇਹਨਾਂ ਦੀ ਜਾਂਦਾ।
ਅੱਛਾ, ਤੁਸੀਂ ਕਿਵੇਂ ਹੌਸਲਾ ਦੇ ਰਹੇ ਹੋ ਨਾਲ ਭੱਜ ਕੇ?
ਹਾਂ ਜੀ ਹਾਂ ਹਾਂ ਸਾਹਿਬ ਜੀ,
ਠੀਕ ਹੈ ਜੀ। ਸੱਤਵਾਂ ਗੇੜਾ ਪੂਰਾ ਹੋ ਚੁੱਕਿਆ ਬਈ, ਨਾਲ ਚਰਨਾ ਵੀ ਖਿੱਚੀ ਆਉਂਦਾ ਕੰਮ ਨੂੰ, ਤੋਤੇ ਰੰਗੀ ਨੀਕਰ ਪਾ ਕੇ। ਉਧਰ ਕੇਵਲ ਨੰਬਰਦਾਰ ਤੇ ਫੌਜੀ ਤਿੰਨੇ ਪਲੇਅਰ ਇੱਕੋ ਜਿਹੇ ਬਰਾਬਰ ਹੀ ਜਾਂਦੇ ਹੈਗੇ। ਪਬਲਿਕ ਸਟੇਡੀਅਮ ਭਦੌੜ ਤੁਸੀਂ ਦੇਖ ਰਹੇ ਹੋਗੇ, ਭਦੌੜ ਵਿਖੇ ਵਧੀਆ ਗਰਾਊਂਡ ਆਪਣੇ ਤਿਆਰ, ਘਾਹ ਘੂ ਲੱਗਿਆ ਵਾਗਾ। ਇੱਧਰ ਵੀ ਰੰਗ ਕਰਾਇਆ ਗਿਆ ਹੈਗਾ ਹੁਣ ਨਵਾਂ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਇਹ ਕੰਮ ਹੋਇਆ ਹੈਗਾ। ਬਾਸਕਟਬਾਲ ਦਾ ਇੱਧਰ ਗਰਾਊਂਡ ਤਿਆਰ ਕੀਤਾ ਗਿਆ ਪਿਛਲੇ ਪਾਸੇ, ਜਿੰਮ ਦੇ ਪਿਛਲੇ ਪਾਸੇ ਹੈ ਇਹ। ਇੱਧਰ ਬਖਸ਼ੀਸ ਬਾਈ ਤੇ ਭੂਰਾ ਬਾਈ ਤੇ ਅਮਰਜੀਤ ਮੀਕੇ ਬਾਈ ਦੀ ਵੀ ਰੇਸ ਲੱਗੀ ਵੀ ਹੈਗੀ। ਇਹਨਾਂ ਦੀ ਤੁਰ ਕੇ ਹੈਗੀ, ਪਰ ਇਹ
ਇਹ ਰੇਸ ਬਾਗ ਹੈ, ਰੇਸ ਬਾਗ ਹੈ ਇਹ।
ਇਹ ਰੇਸ ਵਾਕ ਆ ਇਹ। ਤੁਸੀਂ ਕਿੰਨਾ ਟਾਈਮ ਲਾਉਣੀ ਆ?
ਇਹ ਤਾਂ ਚੱਲੀ ਜਾਣਾ।
ਆਏ ਹਾਏ, ਬਰਾਬਰ ਹੀ ਲਾਉਣਗੇ ਹੈ। ਪੂਰਾ ਬਾਈ ਕਹਿੰਦਾ ਦੋ ਦਿਨ ਤੁਰੇ ਹੀ ਫਿਰਨਾ ਸੀ ਕਹਿੰਦਾ। ਔਰ ਮੈਡਲਾਂ ਦੀ ਵੀ ਤਿਆਰੀ ਹੋ ਰਹੀ ਹੈ, ਮੈਡਲ ਕੱਢ ਰਹੇ ਹੈਗੇ ਚੋਬਰ।
ਇਹਦੇ ਨਾਲ ਹੀ ਚੱਲਦੇ ਆ, ਆਜੋ ਬੰਦੇ ਆ ਜਾਓ, ਤੁਰ ਕੇ ਨਹੀਂ ਜਾਣਾ, ਭੱਜ ਜਾਣਾ ਮੈਂ। ਆਹੋ ਯਾਰ, ਐਂ ਕਰੋ ਬਾਈ, ਭਾਵੇਂ ਯਾਰ ਮਗਰ ਨਾ ਸਾਰੇ ਭੱਜ ਲਿਓ ਇੱਕ ਵਾਰੀ। ਇੱਥੋਂ ਤੱਕ ਜਿਹੜੇ ਖੜਨੇ ਖੜ ਜਾਣਗੇ, ਐਂ ਭੱਜ ਲਿਓ, ਉਹਨਾਂ ਦੇ ਮਗਰ ਹੀ ਭੱਜ ਲੈਣ ਤੀਰਾ ਵਾਲੇ। ਹਾਂ, ਹੌਸਲਾ ਜਿਹਾ ਬਣ ਬਾਈ ਜੀ, ਵੀਡੀਓ ਬਣਾ ਲਈ, ਮੈਂ ਭਜਾਊਂਗਾ ਇਹਨਾਂ ਦੇ ਨਾਲ।
ਆ ਬਣੀ ਦੀ ਆ, ਤੁਸੀਂ ਕੋਈ ਬੋਲ ਦਿੰਦੇ, ਲਾਈਵ ਚੱਲੀ ਜਾਂਦਾ ਸੀਗਾ ਡਾਕਟਰ ਸਾਹਿਬ, ਇੱਕ ਵਾਰੀ ਇਹ ਚ ਵੀ ਬੋਲ ਦੋ।
ਬੋਲ ਤੋਂ ਪਹਿਲਾਂ ਇਕੱਠ ਬਹੁਤ ਜ਼ਿਆਦੇ ਆ ਜੀ, ਬਹੁਤ ਵਧੀਆ ਗਾ। ਸਾਰੇ ਕ੍ਰਾਂਤੀ ਕਲੱਬ ਵਾਲਿਆਂ ਦਾ, ਬਖਸ਼ੀਸ਼ ਸਰ ਕਹਿੰਦਾ ਬਹੁਤ ਵਧੀਆ ਪ੍ਰਬੰਧ ਆ, ਰੱਜ ਕੇ ਖੁਸ਼ੀ ਹੋਈ ਆ। ਜਿੰਨ ਦੱਸਿਆ ਇਹ ਮਹੀਨੇ ਬਾਅਦ ਹੋਣਾ ਚਾਹੀਦਾ। ਸੈਰ ਤੇ ਲੋਕਾਂ ਨੂੰ ਵੱਧ ਤੋਂ ਵੱਧ ਭੱਜਣ, ਘੱਟ ਭੱਜਣ, ਸੈਰ ਕਰਨ, ਆਉਣਾ ਗਰਾਊਂਡ ਰੂਟ ਚਾਹੀਦਾ। ਅਸੀਂ ਚਾਲੀ ਪੰਤਾਲੀ ਸਾਲ ਦੇ ਜਾਂਦੇ ਆ, ਤਾਂ ਹੀ ਕਹਿੰਦੇ ਆ ਤੇ ਸਾਨੂੰ ਪੂਰਾ ਲਾਹਾ ਮਿਲਿਆ ਦਾ।
ਠੀਕ ਠੀਕ ਹੈ ਜੀ,
ਬਹੁਤ ਧੰਨਵਾਦ ਇਸ ਉਪਰਾਲੇ ਦਾ ਸਾਰਿਆਂ ਦਾ।
ਓਕੇ ਜੀ।
ਇਹਨਾਂ ਦੇ ਮਗਰ ਸਾਰੇ ਭੱਜ ਲਿਓ ਬਈ ਹੁਣ, ਜਿਹੜਾ ਨਾ ਭੱਜਿਆ ਤੂੰ ਨੋਟ ਕਰ ਲਈ ਬਾਈ,
ਆਹ ਲੈ ਵੀਡੀਓ ਚ ਨੋਟ ਕਰ ਲਾਂਗੇ ਆਪਾਂ।
ਜਿਹੜਾ ਨਾ ਭੱਜਿਆ ਉਹਦਾ ਪ੍ਰਧਾਨ ਜੀ ਤੁਸੀਂ ਰੋਕੋ, ਅਸੀਂ ਭੱਜ ਨਾ।
ਸੱਤਵਾਂ ਪੂਰਾ ਹੋ ਗਿਆ ਤਰਸੇਮ, ਆਓ ਨਾ ਅੱਠ ਪੂਰੇ ਹੋ ਗਏ ਗੇੜੇ। ਨੰਬਰਦਾਰ ਚੱਲਿਆ ਮੂਹਰੇ, ਖਿੱਚੀ ਜਾਂਦਾ ਕੰਮ, ਨਾਲ ਹੀ ਚਰਨਾ ਤੇ ਫੌਜੀ ਸਾਹਿਬ, ਸਾਰੇ ਬੰਦੇ ਹੌਸਲਾ ਅਫਜ਼ਾਈ ਕਰਨ ਦੀ ਨਾਲ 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 ਭੱਜ ਲਏ ਇਹਨਾਂ ਦੇ। ਕੇਰਾ ਦਾ ਨੰਬਰਦਾਰ ਨੇ ਪਾਤਾ ਫਰਕ ਪੂਰਾ ਬਈ, ਸੌ ਮੀਟਰ ਦਾ ਫਰਕ ਪਾਤਾ, ਮੂਹਰੇ ਲੰਘ ਰਿਹਾ ਹੈਗਾ ਦੋਨਾਂ ਪਲੇਅਰਾਂ ਤੋਂ।
ਉਹ ਚੱਲਿਆ Kewal Numberdar ਮੂਹਰੇ, ਉਹ ਨਾਲ ਸਾਰੇ ਲੋਕ ਜਿਹੜੇ ਨਾਲ ਭੱਜੇ ਸੀਗੇ ਇਹਨਾਂ ਦੇ। ਬਾਅਦ ਚ ਇਹ ਫੌਜੀ ਦੇ ਚਰਨਾ ਬਰਾਬਰ ਜਾ ਰਿਹਾ। ਚਰਨੇ ਨੂੰ ਵੀ ਸਲਾਮ ਹੀ ਆ ਯਾਰ ਬੰਦੇ ਨੂੰ, ਵਿਚਾਰਾ ਕਦੇ ਗਰਾਊਂਡ ਨਾਲ ਜੁੜਿਆ ਨਹੀਂ ਸੀਗਾ, ਕਦੇ ਨਹੀਂ ਭੱਜਿਆ ਸੀ, ਪਰ ਫੇਰ ਵੀ ਅੱਠ ਗੇੜੇ ਪੂਰੇ ਕਰਤੇ ਆ ਨੌਜਵਾਨ ਨੇ। ਅੱਠ, ਹੁਣ ਨੌਵਾਂ ਸਟਾਰਟ ਆ ਇਹਨਾਂ ਦਾ ਗੇੜਾ, ਨੌਵਾਂ ਪੂਰਾ ਹੋ ਜਾਊਗਾ ਬਸ, ਹੋਣ ਵਾਲਾ ਹੀ ਹੈਗਾ। ਚਰਨਾ ਗਾਂਧੇ ਕਾ। ਵਾਹ, ਹੌਲੀ ਹੌਲੀ ਚੱਲੀ ਚੱਲ, ਪਿੱਛੇ ਦਾ ਦੇਖ ਹੀ ਨਾ। ਨੰਬਰਦਾਰ ਸਾਹਿਬ ਤੁਹਾਨੂੰ ਦਿਖਾਤਾ ਇੱਥੇ, ਦੂਜੇ ਵੀ ਦਿਖਾਉਣਾ ਬੰਦੇ। ਸਤਿ ਸ਼੍ਰੀ ਅਕਾਲ ਜੀ। ਸਾਈਡ ਤੋਂ ਦੀ ਆ ਗਏ ਕਿ ਬੱਲੇ ਚਰਨਿਆ, ਠੀਕ ਆ। ਨੌ ਪੂਰੇ ਹੋ ਗਏ ਤਰਸੇਮ, ਨੌ ਹੋ ਗਏ, ਤਿੰਨ ਗੇੜੇ ਰਹਿ ਗਏ ਹੈਗੇ। ਹਾਂ ਪੰਜੂ ਸਾਹਿਬ, ਲਾਈਵ ਚੱਲ ਰਿਹਾ ਜੀ, ਕਿਵੇਂ ਲੱਗ ਰਿਹਾ ਫਿਰ ਮਾਹੌਲ?
ਠੀਕ ਹੈ ਜੀ। ਹੋਰ ਪੂਰਾ ਵਧੀਆ ਲੱਗ ਰਿਹਾ ਜੀ। ਲੋਕ ਨ- ਨੌਜਵਾਨਾਂ ਨੂੰ ਸੇਧ ਦੇ ਰਹੇ ਆ ਇਹ।
ਠੀਕ ਹੈ,
ਹਾਂ, ਸਾਰੇ ਬੱਚੇ ਆਇਆ ਕਰਨ, ਜਿੰਨੇ ਵੀ ਨੌਜਵਾਨ ਸੁਣਦੇ ਆ, ਸ਼ੁਰੂ ਗਰਾਊਂਡ ਲਾਜ਼ਮੀ ਆਓ, ਚਾਹੇ ਸਵੇਰੇ ਆਓ ਜਾਂ ਸ਼ਾਮ ਨੂੰ, ਲਾਜ਼ਮੀ ਆਉਣਾ ਚਾਹੀਦਾ।
ਠੀਕ ਹੈ ਜੀ। ਹਾਂ, ਚਰਨਾ ਵੀ ਕਮਾਲ ਕਰਤੀ ਯਾਰ ਚਰਨੇ ਨੇ, ਹਨਾ?
ਹੈਲੋ, ਚਰਨੇ ਨੇ ਕਮਾਲ ਕਰ
ਚਰਨੇ ਨੇ, ਚਰਨੇ ਦੇ ਨਾਂ ਤੇ ਤਾੜੀਆਂ ਹੋ ਜਾਣ ਇੱਕ ਵਾਰੀ ਬਈ, ਚਰਨੇ ਦੇ ਨਾਂ ਤੇ ਤਾੜੀਆਂ ਹੋ ਜਾਣ।
ਚਰਨੇ ਨਾਲ ਉਧਰ ਚਰਨੇ ਨੇ ਮੈਚ ਪਹਿਲਾਂ ਵਿੱਚ ਭੱਜਿਆ ਸੀ ਹੈ।
ਨੌ ਦਸਵਾਂ ਗੇੜਾ ਦਾ ਪੂਰਾ ਹੋਣ ਵਾਲਾ ਹੈਗਾ, ਦਸਵਾਂ ਪੂਰਾ ਹੋਣ ਵਾਲਾ ਲੈ।
ਹਾਂ ਹਾਂ
ਪਹਿਲੀ ਵਾਰੀ ਆਇਆ ਉਹ ਗਰਾਊਂਡ ਨਾਲ, ਕਦੇ ਜੁੜਿਆ ਵੀ ਨਹੀਂ ਬੰਦਾ।
ਹੈਲੋ, ਚਰਨੇ ਨੇ ਦਸ ਗੇੜੇ ਲਾ ਦੇ।
ਮਾੜੀ ਮੋਟੀ ਚੀਜ਼ ਆ।
ਆਜੋ, ਭੱਜ ਲਓ ਮਾੜੇ।
ਹਾਂਜੀ ਪ੍ਰਧਾਨ ਜੀ।
ਬਹੁਤ ਸੋਹਣਾ ਕੰਪੀਟੀਸ਼ਨ ਆ, ਬਹੁਤ ਰੌਣਕ ਲੱਗੀ ਵੀ ਆ। ਸਾਰੇ ਜਿੰਨੇ ਦਰਸ਼ਕ ਆ, ਜਿੰਨੇ ਵੀਡੀਓ ਗ੍ਰਾਫਰੀ ਕਰਨ ਵਾਲੇ ਬੰਦੇ ਆ, ਸਾਰਿਆਂ ਦੇ ਚਿਹਰੇ ਬੜੇ ਖੁਸ਼ੀ ਨਾਲ ਚਮਕਦੇ ਆ।
ਹਾਂਜੀ ਹਾਂਜੀ, ਇਹ ਪਹਿਲਾਂ ਵਾਲਾ ਮਾਹੌਲ ਹੀ ਬਣ ਗਿਆ ਜਿਵੇਂ ਪਹਿਲਾਂ ਹੁੰਦਾ ਸੀਗਾ ਹਨਾ ਭਦੌੜ ਚ
ਤੇ ਹਾਂ ਜੀ ਹਾਂ, ਮਾਹੌਲ ਤਾਂ ਬਣਾਏ ਦੀ ਗੱਲ ਆ।
ਬਣਾਏ ਦੀ।
ਸ਼ਾਮ ਵੇਲੇ ਤੁਸੀਂ ਦੇਖੋ ਗਰਾਊਂਡ ਦੇ ਵਿੱਚ ਕੱਲ ਤਕਰੀਬਨ ਤਕਰੀਬਨ ਅਠਾਈ ਬੱਚੇ ਸੀਗੇ ਜਿਨ੍ਹਾਂ ਦਾ weight ਸਿਰਫ ਪੈਂਤੀ ਕਿਲੋ ਸੀ, ਤੇ ਉਹ ਸਾਰੇ ਸਾਨੂੰ ਕਹਿੰਦੇ ਸੀ ਵੀ ਸਾਡਾ ਮੈਚ ਲਵਾਇਆ ਕਰੋ ਜੀ, ਹੁਣ ਤਾਂ ਬਹੁਤ ਜੀ ਅਸੀਂ ਵੀ ਭੱਜਣਾਗਾ।
ਹਾਂਜੀ
ਛੋਟੇ ਛੋਟੇ ਬੱਚੇ ਭੱਜਣ ਨੂੰ ਤਿਆਰ ਹੋ ਗਏ। ਲਓ ਜੀ, ਕੰਪੀਟੀਟਰ ਆ ਗਏ ਸਾਡੇ।
ਹਾਂਜੀ,
ਕਿਹੜਾ ਬੋਲੋ ਜੀ?
ਦਸ, ਵੈਰੀ ਗੁੱਡ, ਵੈਰੀ good, very good.
ਦਸ ਪੂਰੇ ਹੋ ਗਏ, ਸਾਬਾਸ, ਵੈਰੀ ਗੁੱਡ।
ਦਸ ਗੇੜੇ, ਉਹ ਦੋ ਗੇੜੇ ਰਹਿ ਗਏ, ਖਿੱਚ ਮਾੜਾ ਕੇਵਲ ਬੱਬੂ, ਖਿੱਚ ਮਾੜਾ ਜਿਹਾ, ਖਿੱਚ ਕੇ ਦੋ ਗੇੜੇ ਰਹਿ ਗਏ, ਦੋ। ਬੱਲੇ ਚੜਨੇ ਬੱਲੇ
ਉਹ ਬੱਲੇ ਚਰਨਿਆ, ਸਾਬਾਸ ਏ ਬੱਲੇ।
ਬੱਲੇ ਚੜਨੇ ਬੱਲੇ।
ਚਰਨਾ ਜਾਊਗਾ ਜਾਊਗਾ।
ਓ ਬਾਈ ਧੰਨਵਾਦ।
ਫੌਜੀ ਰਾਜਾ ਰਾਮ ਖਿੱਚ ਤੇਜ਼, ਦੋ ਗੇੜੇ ਰਹਿ ਗਏ, ਦੋ।
ਦਸ ਪੂਰੇ ਹੋ ਗਏ ਤਿੰਨਾਂ ਦੇ ਭਾਈ।
ਫੌਜੀ ਕਹਿੰਦਾ ਮੇਰੀ ਬੱਖੀ ਭਰ ਗਈ ਜੀ।
ਕੋਈ ਨਹੀਂ, ਗੇੜੇ ਤਾਂ ਪੂਰੇ ਕੀਤੇ ਯਾਰ। ਹਾਂ, ਹੌਸਲਾ ਅਫਜ਼ਾਈ ਲਈ ਆਪਾਂ ਤਾਂ ਇਹ ਕਰਾਇਆ ਗਾ ਪ੍ਰੋਗਰਾਮ ਬੰਦਿਆਂ ਨੇ। ਫੜੀ ਫੜੀ ਫੜੀ, ਇੱਧਰ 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 ਇੱਧਰ।
ਨਹੀਂ ਨਹੀਂ, ਨਾ ਪੀਣ ਪੈਕੇਟ ਲਾਉਂਦਾ ਫੌਜੀ।
ਚਲੋ ਚਲੋ, ਚੱਲ ਬਾਈ ਸੀਸ
ਇੱਧਰ ਆ ਜੇ ਤਾਂ
ਹੱਕ।
ਆ ਸੀਗਾ ਬਈ।
ਚਰਨਾ ਸਾ ਗਿਆ ਵੀ, ਸਾ ਗਿਆ ਚਰਨਾ, ਕਹਿੰਦੇ ਜਮਾ ਸਾ ਗਿਆ ਬਾਈ।
ਦੇਖੋ ਚਰਨਾ ਚਰਨਾ ਪੂਰੇ ਨੰਬਰ ਲੈ ਗਿਆ, ਪਹਿਲੀ ਵਾਰ ਭੱਜਿਆ ਉਹ।
ਹਾਂ।
ਹਾਂ।
ਪਤਾ ਲੱਗਦਾ ਵੀ ਸਾਡੇ ਵਰਗੇ ਬੰਦੇ ਨਾਲ ਪੰਗਾ ਲੈਣਾ।
ਲੈ ਵੀ ਗਿਆਰਾਂ ਗਿਆਰਾਂ ਗੇੜੇ ਪੂਰੇ ਹੋ ਚੁੱਕੇ ਆ ਤੇ ਇੱਕ ਗੇੜਾ ਰਹਿ ਗਿਆ ਬਾਈ। ਆ ਬਾਰਾਂ ਗੇੜੇ ਕਰਤੇ ਸੀਗੇ ਟਰੈਕ ਦੇ। ਆ ਲੈ ਚਰਨਾ ਵੀ ਖਿੱਚੀ ਜਾਂਦਾ ਕੰਮ ਪੂਰਾ। ਬੱਲੇ ਚਰਨਿਆ, ਓ ਬੱਲੇ, ਸਾਬਾਸ਼ ਚਰਨਾ, ਖਿੱਚ ਮਾੜਾ ਜਿਹਾ ਕੰਮ। ਤੂੰ ਮਾੜਾ ਜਿਹਾ ਦੇ ਨਾ ਹੌਸਲਾ ਨੂੰ। ਦੋਨਾਂ ਦੀ ਲਾਸਟ ਆ ਗਿਆ। ਸਾਬਾਸ਼ ਬਾਈ ਫੌਜੀ ਦਾ, ਸਾਬਾਸ਼।
ਦਰਸ਼ਕ ਬਹੁਤ ਹੋ ਗਏ।
ਹਮ, ਪੂਰੇ ਵਧੀਆ ਹੋਇਆ ਯਾਰ। ਚਰਨਾ ਚਰਨਾ ਹੋਈ ਪਈ ਆ ਸਟੇਡੀਅਮ 'ਚ ਪੂਰੀ। ਹਾਂ, ਨਹੀਂ ਯਾਰ, ਵੱਡੀ ਗੱਲ ਆ ਬਾਈ, ਬਾਰਾਂ ਗੇੜੇ ਤਾਂ ਲਾ- ਆਪਾਂ ਤੋਂ ਨਹੀਂ ਲੱਗਦੇ। ਹਾਂ, ਉਹ ਤਾਂ ਕਰਦਾ ਗਾ, ਕੇਵਲ ਤਾਂ।
ਉਹਦੇ ਉਹਦੇ ਕਰਕੇ ਸਟੈਮਿਨਾ ਖੜਾ ਰਹਿ ਗਿਆ ਉਹਦਾ।
ਹੂੰ।
ਉਹ- ਉਹਨੂੰ ਕਿਹਾ ਵੀ ਸੀਗਾ ਵੀ ਸ਼ੁਰੂ ਚ ਨਾ ਐਂ ਕਰੀ, ਸ਼ੁਰੂ ਚ ਉਹਨੇ ਜ਼ੋਰ ਨਹੀਂ ਮਾਰਿਆ ਸਹੀ, ਆਪਦੀ ਟੈਕਨੀਕ ਚਾਲ ਚੱਲੀ ਜਾਂਦਾ।
ਚੱਲ ਚਰਨਿਆ। ਹਾਂ, ਥੋੜਾ ਜਿਹਾ ਆਪਾਂ ਵੀ ਭੱਜ ਲਈਏ ਹੁਣ, ਭੱਜ ਕੇ ਦਿਖਾ ਦਈਏ। ਚੱਕੋ ਵੀ, ਕੇਵਲ ਨੰਬਰਦਾਰ ਨੇ ਭਈ ਬਾਰਾਂ ਗੇੜੇ ਸਭ ਤੋਂ ਪਹਿਲਾਂ ਪੂਰੇ ਕਰਤੇ। ਦੂਜੇ ਨੰਬਰ ਤੇ ਚਾਰ ਨੇ। ਚਰਨੇ ਦੇ ਨਾਂ ਤੇ ਵੀ ਤਾੜੀਆਂ ਹੋ ਜਾਣ ਬਾਈ, ਚਰਨੇ ਨਾਂ ਤੇ ਤਾੜੀਆਂ ਮਾਰੋ ਯਾਰ, ਬਾਰਾਂ ਗੇੜੇ ਪੂਰੇ ਕੀਤੇ ਬੰਦੇ ਨੇ। ਹਾਂ ਹਾਂਜੀ ਨੰਬਰਦਾਰ ਸਾਹਿਬ ਜੀ, ਲੈ ਲਓ ਸਾਹ ਲੈ ਲਓ, ਕੋਈ ਨਾ, ਮੈਂ ਦਿਖਾਈ ਰਿਹਾ ਵੀਡੀਓ।
ਪੰਜਾਹ ਸਾਲ ਦੀ ਉਮਰ ਹੈ, ਸਾਢੇ ਇਕਵੰਜਾ ਸਾਲ ਦੀ ਉਮਰ ਦੇ ਵਿੱਚ Kewal Numberdar ਨੇ ਸਭ ਤੋਂ ਪਹਿਲਾਂ ਬਾਰਾਂ ਗੇੜੇ ਪੂਰੇ ਕੀਤੇ ਹੈਗੇ। ਇਹ ਚਲੋ ਮੁਕਾਬਲਾ ਕੋਈ ਜਦ ਬੈਂਚ ਤਾਂ ਨਹੀਂ ਰੱਖਿਆ ਗਿਆ ਸੀ, ਇੱਕ ਮੋਟੀਵੇਸ਼ਨ ਹੀ ਕਰਨਾ ਸੀਗਾ। ਗਰਾਊਂਡਾਂ ਨਾਲ ਜੋੜਨਾ ਚਾਹੀਦਾ ਸਾਰਿਆਂ ਨੂੰ, ਜੋੜ ਕੇ ਰੱਖੇ ਵੀ ਵਧੀਆ ਉਪਰਾਲਾ ਸੀਗਾ। ਸਰਪੰਚ ਜਿੱਤ ਗਿਆ ਤਾਏ ਦਾ ਮੁੰਡਾ ਫਿਰ, ਠੀਕ ਆ। ਹੋਰ ਫਿਰ ਸੈਟਾ ਸਰੀ ਤੂੰ ਹੀ ਲਾਏਗਾ ਹੁਣ ਅਗਲੀ ਵਾਰ ਨੂੰ?
ਬਸ ਵਧੀਆ ਸੈੱਟ। ਹਾਂ ਚੱਲ ਆਪਾਂ ਚੱਲ ਗਏ।
ਆਪਾਂ ਤੁਰ ਕੇ ਲਾ ਦਿੰਦੇ ਆ, ਆਪਾਂ ਤੁਰ ਕੇ ਲਾ ਦਾਂਗੇ ਬਾਰਾਂ ਗੇੜੇ।
ਹੈ ਚੱਲ ਉਹ ਆਪਣਾ ਵੀ ਜੇ ਬੰਦਾ ਭੱਜਦਾ ਰਹੇ ਫਿਰ ਤਾਂ ਥੋੜਾ। ਸਤਿ ਸ਼੍ਰੀ ਅਕਾਲ ਜੀ।
ਹਾਂ,
ਕੀ ਹਾਲ ਆ ਜੀ? ਕਾਇਮ ਆ ਸਿੱਧਾ?
ਹਾਂ, ਤਿਆਰੀ ਕਰਨ ਦੀ ਕੋਈ ਲੋੜ ਨਹੀਂ, ਬੰਦਾ ਊਂ ਵੀ ਅੰਦਰ ਲਾ ਹੋ ਸਕਦਾ। ਵਾਹ ਜੀ ਵਾਹ,
ਗਾਂ ਨੂੰ ਪ੍ਰਧਾਨਾਂ ਦੀ ਲਵਾ ਦਾਂਗੇ ਬਾਈ ਮੀਕੇ ਦੀ ਤੇ ਜੀਤੇ ਦੀ। ਪ੍ਰਧਾਨ ਜੀ, ਕਿਵੇਂ ਰਿਹਾ ਮੁਕਾਬਲਾ ਜੀ?
ਬਹੁਤ ਸੋਹਣਾ ਮੋਟੀਵੇਸ਼ਨ ਹੈ ਸਾਰੇ ਭਦੌੜਾਂ ਦੇ ਲਈ।
ਠੀਕ ਹੈ ਜੀ, ਹਾਂਜੀ
ਸਵੇਰੇ ਬਾਡੀ ਫਿੱਟ ਲਈ ਨਿਕਲਣਾ ਚਾਹੀਦਾ ਗਰਾਊਂਡ 'ਚ, ਆਪਦੀ ਉਮਰ ਵਧਾਉਣ ਲਈ।
ਹਾਂਜੀ। ਤੇ ਅੱਗੇ ਤੋਂ ਵੀ ਹੁੰਦੇ ਰਹਿਣਗੇ ਗਾਹਾਂ ਨੂੰ ਕੋਈ ਨਾ ਕੋਈ।
ਬਹੁਤ ਸੋਹਣਾ। ਹਾਂ, ਹੁੰਦੇ ਰਹਿਣਗੇ ਲਗਾਤਾਰ ਇਹ।
ਠੀਕ ਹੈ ਜੀ,
ਪ੍ਰਧਾਨ ਜੀਤਾ ਜੀ ਦੀ ਮਿਹਰਬਾਨੀ ਹੈ, ਚੱਕੀ ਜਾਣਗੇ ਫੱਟੇ।
ਠੀਕ ਹੈ। ਓਕੇ।
ਆ ਜਾ ਲੈ,
ਬਹੁਤ ਵੱਡੀ ਗੱਲ ਆ। ਹਾਂ, ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣੀ ਬਾਹਲੀ ਵੱਡੀ ਗੱਲ ਆ ਗਈ, ਜਿਹੜੇ ਬੰਦੇ ਨੇ ਕੰਪੀਟੀਸ਼ਨ 'ਚ ਹਿੱਸਾ ਲਿਆ।
ਦੁਬਾਰਾ ਦੇਖੀ
ਚਲੋ ਜੀ, ਉਹ ਤੋਂ ਦੂਜਾ ਬੰਦਾ ਕੇਵਲ ਕੇਵਲ ਆ ਬਈ, ਇੱਧਰ ਆਇਓ, ਉੱਪਰ ਆਇਓ।
ਕੇਵਲ ਆ ਜਾ ਨੰਬਰਦਾਰ,
ਸਭ ਤੋਂ ਪਹਿਲਾਂ ਕੇਵਲ ਦਾ ਸਨਮਾਨ ਕਰੋ ਭਾਈ।
ਉੱਪਰਲੇ ਪਾਸੇ ਹੋ ਜਾਓ, ਉੱਪਰ ਹੋ ਜਾਓ, ਉੱਪਰ ਹੋ ਜਾਓ ਪ੍ਰਧਾਨ ਜੀ।
ਬਰਾਬਰ
ਬਰਾਬਰ ਹੀ ਹੈ, ਦੋਨਾਂ ਦਾ ਬਰਾਬਰ ਹੈ।
ਬਰਾਬਰ ਹੀ ਹੈ ਜੀ, ਬਰਾਬਰ ਸਾਰਿਆਂ
ਪਹਿਲਾਂ ਮਾਫੀ ਆ ਜਾਓ ਸਾਰੇ।
ਅੱਜ ਦੀ ਰੇਸ ਦੇ ਸੰਬੰਧ ਵਿੱਚ
ਦੇ ਬਰਾਬਰ।
ਚਰਨਾ ਕਿੱਥੇ ਆ? ਪਹਿਲਾਂ ਆਪਾਂ ਅਸਲੀ ਗੱਲ ਕਰਦੇ ਮਕਸਦ ਮਕਸਦ ਤੇ ਪ੍ਰਧਾਨ ਜੀ
ਚੁੱਪ ਚੁੱਪ ਕਰਿਓ ਜੀ, ਚੁੱਪ ਕਰੋ, ਚੁੱਪ। ਹਾਂ।
ਅੱਜ ਦੀ ਰੇਸ ਦੇ ਸੰਬੰਧ ਵਿੱਚ ਜਿਹੜਾ ਅੱਜ ਦਾ ਮਹਾ ਮੁਕਾਬਲਾ ਹੋਇਆ, ਉਹ ਭਾਵਾਂ ਦੀ ਸ਼ਰਤ ਨੂੰ ਰੇਸ ਨੂੰ ਸਟਾਰਟ ਕਰਨ ਵਾਸਤੇ ਸੁਖਜਿੰਦਰ ਸਿੰਘ Fauji Alkara ਤੇ ਕੇਵ ਸਿੰਘ ਨੰਬਰਦਾਰ ਦੇ ਵਿਚਕਾਰ ਹੋਇਆ ਸੀਗਾ। ਤੇ ਫਿਰ ਬਾਅਦ ਵਿੱਚ ਉਹਦੇ ਵਿੱਚ ਗੁਰਚਰਨ ਸਿੰਘ ਧਾਲੀਵਾਲ ਚਰਨੀ ਨੇ ਵੀ ਹਿੱਸਾ ਪਾਇਆ, ਉਹਨੇ ਆਪਦੀ ਮਰਜ਼ੀ ਨਾਲ ਪਾਇਆ ਵੀ ਜਿੱਤ ਹਾਰ ਦਾ ਕੋਈ ਮਤਲਬ ਨਹੀਂ।
ਵੈਰੀ ਗੁੱਡ, ਵੈਰੀ ਗੁੱਡ,
ਇਹ ਖੇਡ ਦਾ ਮਤਲਬ, ਇਸ ਰੇਸ ਦਾ ਮਤਲਬ ਸੀ ਗਰਾਊਂਡ ਨੂੰ ਜਿਉਂਦੇ ਕਰਨਾ, ਪਿੰਡ ਨੂੰ ਰੇਸਾਂ ਵਾਸਤੇ ਤਿਆਰ ਕਰਨਾ, ਇਹੋ ਜਿਹੇ ਛੋਟੇ ਛੋਟੇ ਬੱਚਿਆਂ ਨੂੰ ਰੇਸ ਵਾਸਤੇ ਤਿਆਰ ਕਰਨਾ।
very good. ਇਹ ਬੱਚਾ ਵੀ ਜੀ ਲਗਾਤਾਰ ਭੱਜਿਆ, ਇਹਦੇ ਨਾਲ ਇੱਕ ਜਵਾਕ ਹੋਰ ਵੀ ਉਹ ਕਿੱਥੇ ਆ?
ਅਸੀਂ
ਉਹਨੂੰ ਵੀ ਲਿਆਓ ਬਈ, ਕਾਲਾ ਕਿੱਥੇ ਆ?
ਆਇਆ ਪੁੱਤ ਇੱਧਰ ਇੱਕ ਆ ਸੀਗਾ।
ਇੱਧਰ ਆ ਪੁੱਤ, ਇੱਧਰ ਆ।
ਇਹ ਚਰਨੇ ਦਾ ਮੁੰਡਾ ਕਿ ਭਤੀਜਾ?
ਇਹ ਚਾਰ ਇਹ ਗੁਰਚਰਨ ਸਿੰਘ ਗਿੱਲ ਦਾ ਮੁੰਡਾ ਜੀ।
ਸਾਡੀ ਅੱਜ ਦੀ ਜਿਹੜੀ ਤਿਆਰੀ ਆ, ਉਹ ਜਿੱਤ ਹਾਰ ਦੀ ਤਿਆਰੀ ਨਹੀਂ ਹੈ।
ਬਾਈ ਅੱਗੇ ਆ ਜਾਓ।
ਮੈਡੀਕਲ
ਕੇਵਲ ਤੂੰ ਆ ਇੱਥੇ ਨਾਲ ਆ ਜਾ।
ਬਖਸ਼ੀਸ਼ ਆਇਆ।
ਇੱਧਰ ਨਾਲ ਦੋਨੇ ਐ ਨਾਲ।
ਮਨੁੱਖੀ ਸਰੀਰ ਆ, ਇਹਦੇ ਵਿੱਚ ਬਹੁਤ ਵੱਡੀਆਂ ਬਿਮਾਰੀਆਂ, ਬਹੁਤ ਵੱਡੇ ਡਿਫੈਕਟ ਆ ਜਾਂਦੇ ਆ। ਕਿਸੇ ਦੇ ਪੈਰ ਨੂੰ ਮੋਚ ਆਉਂਦੇ ਆ, ਕਦੇ ਬੱਖੀ ਭਰਦੀ ਆ। ਬਾਕੀ ਭਾਈ ਚਾਲੀ ਪੰਜਾਹ ਸਾਲਾਂ ਤੋਂ ਬਾਅਦ ਵੀਹ ਲਾਮਤਾਂ ਆਉਂਦੀਆਂ। ਤੇ ਇਹਦੇ ਵਾਸਤੇ ਇੱਕ ਗੱਲ ਠੋਸ ਆ ਵੀ ਜਿਹੜੇ ਬੰਦੇ ਗਰਾਊਂਡ ਵਿੱਚ ਆਏ, ਕ੍ਰਾਂਤੀ ਕਲੱਬ, ਸਪੋਰਟ ਕਲੱਬ, ਸ਼ਹੀਦ ਭਗਤ ਸਿੰਘ ਕਲੱਬ ਤੇ ਸਾਰਾ ਨਗਰ ਭਦੌੜ, ਇਹਨਾਂ ਦਾ ਰਿਣੀ ਆ, ਇਹਨਾਂ ਦਾ ਧੰਨਵਾਦ ਕਰਦਾ ਵੀ ਭਾਈ ਕੌਣ ਜਿੱਤਿਆ ਤੇ ਕੌਣ ਹਾਰਿਆ, ਇਹ ਤਾਂ ਗੱਲ ਵਾਲੀ ਦੂਰ ਦੀ ਆ।
ਇੱਧਰ ਨੂੰ ਆ ਜਾਓ ਯਾਰ। ਸੌ ਬੰਦਾ ਗਰਾਊਂਡ 'ਚ ਇਸ ਵੇਲੇ
ਤੁਸੀਂ ਕੰਪੀਟੀਸ਼ਨ ਦਿੱਤਾ, ਤੁਸੀਂ ਸਾਡੇ ਗਰਾਊਂਡ ਤੇ ਭੱਜੇ ਹੋ, ਤੁਸੀਂ ਸਾਡੇ ਗਰਾਊਂਡ ਦੀ ਸ਼ਾਨ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਬਹੁਤ ਧੰਨਵਾਦ।
ਆਹ ਜਿਹੜਾ ਮਾਨ ਸਨਮਾਨ ਹੋਣ ਲੱਗਿਆ, ਇਹ ਪੂਰੇ ਭਦੌੜ ਦੇ ਇਲਾਕੇ ਵੱਲੋਂ ਹੋਣ ਲੱਗਿਆ, ਬਰਾਬਰ ਦਾ ਸਨਮਾਨ।
ਦੋਨਾਂ ਦਾ ਬਰਾਬਰ ਦਾ ਸਨਮਾਨ,
ਤੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਪ੍ਰਬੰਧਕਾਂ ਨੂੰ, ਡਾਕਟਰ ਵਿਪਨ ਜੀ ਨੂੰ, ਹਰਦੀਪ ਕੁਮਾਰ ਦੀਪਾ ਜੀ, ਸਾਡੇ ਪਬਲਿਕ ਕਲੱਬ ਦੇ ਪ੍ਰਧਾਨ ਜੀ ਆ ਅਮਰਜੀਤ ਮੀਕਾ ਜੀ, ਪਰਮਜੀਤ ਤਲਵਾੜ ਜੀ ਅਤੇ ਸਾਡੇ ਸਾਰੇ ਸਤਿਕਾਰਯੋਗ ਸਾਥੀ ਵੀ ਇਹਨਾਂ ਦਾ ਮਾਨ ਸਨਮਾਨ ਕਰਨ। ਬਹੁਤ ਬਹੁਤ ਧੰਨਵਾਦ।
ਆ ਮੇਰੇ ਕੋਲੋਂ ਚਰਨੇ ਨੂੰ ਦਿਓ ਜੀ ਮਾਨ ਸਨਮਾਨ।
Very good.
ਲਓ ਜੀ ਡਾਕਟਰ ਸਾਹਿਬ, ਆਓ ਜੀ, ਆਓ ਜੀ ਗੁਰਚਰਨ ਸਿੰਘ ਧਾਲੀਵਾਲ।
ਆਓ ਜੀ। ਪਹਿਲਾਂ ਪਹਿਲਾਂ ਇਹਨਾਂ ਦਾ
ਕੋਈ ਨਾ।
ਇੱਕ ਮਿੰਟ, ਚਰਨੇ ਵੀ ਜ਼ਰੂਰੀ
ਓਏ ਉਹ ਪਹਿਲਾਂ ਇਹਦਾ ਸਾਰੇ ਬੰਦੇ ਮੈਡਲ ਨਾ ਵੀ ਕਰ
ਚਰਨੇ ਦਾ।
ਲਓ ਜੀ, ਪਹਿਲਾਂ ਇਹਦਾ ਮੈਡਲ ਤੇ ਕਰਾਂਗੇ।
ਪ੍ਰਧਾਨ ਸਾਹਿਬ ਪੌੜੀਆਂ ਤੇ ਆਓ।
ਨਹੀਂ ਠੀਕ ਹੈ ਜੀ, ਇੱਥੇ ਹੀ ਬਸ।
ਬੰਦੇ ਸਾਰੇ ਆਉਣਗੇ, ਪੌੜੀਆਂ ਤੇ ਹੋ ਯਾਰ, ਸਾਰੇ ਬੰਦੇ ਆਉਣਗੇ, ਉੱਥੇ ਜਾਓ, ਪੌੜੀਆਂ ਤੇ ਜਿੱਥੇ ਸਾਰੇ ਬੰਦੇ ਨਹੀਂ ਆਉਣਗੇ।
ਉਹ ਪੌੜੀਆਂ ਤੇ ਚਲੋ।
ਹੋਰ ਕਿਵੇਂ ਬਾਈ?
ਆਪਾਂ ਲਾ ਕੇ ਦੇਖੀਏ ਫਿਰ।
ਲੈ ਇਹਦੇ ਵਿੱਚ ਹੁਣ ਆ ਗਈ, ਹੁਣ ਲਾਉਣੀ ਪੈਣੀ ਆ ਪ੍ਰਧਾਨ। ਹਾਂ ਠੀਕ ਆ।
ਆਜੋ ਜੀ ਮਗਰ ਸਾਰੇ ਵੀਰਾ ਬਣ ਕੇ ਸਾਰੇ ਭਰਾ ਆਜੋ,
ਸਾਰੇ ਜਾਣੇ ਇੱਧਰ ਆ ਜਾਓ ਬਈ, ਲਾਈਨ ਬਣਾ ਕੇ ਖੜੋ ਸਾਰੇ ਜਾਣੇ।
ਸਾਰੇ ਭਰਾ ਹੋ ਯਾਰ,
ਆਜੋ ਵੀ ਆਜੋ,
ਖੜਿਆ ਹੋਣਾ ਦਾ ਖਿਡਾਰੀ ਉੱਚੇ
ਆਜੋ ਯਾਰ।
ਬਾਈ ਜੀ ਸਾਰੇ ਆਓ।
ਆ ਜਾਓ ਯਾਰ।
ਖਿਡਾਰੀ ਦਾ ਖਿਡਾਰੀ ਉੱਚੇ ਹੁੰਦਾ, ਖਿਡਾਰੀ
ਉਹ ਕੋਈ ਨਹੀਂ। ਕੇਵਲ ਇੱਧਰ ਆਓ,
ਕੇਵਲ ਇੱਧਰ ਆਓ ਬਾਈ ਜੀ। ਤੁਸੀਂ ਇੱਧਰ ਇੱਕ ਮਿੰਟ, ਪਹਿਲਾਂ
ਪਹਿਲਾਂ ਚਰਨੇ ਦੀ ਕਰ।
ਹਾਂ ਮੀਂਹ ਕਰਕੇ
ਚਰਨ ਆ ਜਾਓ।
ਕਰਨੇ ਆ ਜਾ।
ਉਹ ਵਿਚਾਲੇ ਚ
ਪ੍ਰਧਾਨ ਜੀ ਪਾਓ।
ਚਲੋ ਜੀ।
ਚਰਨੇ ਦਾ ਸਨਮਾਨ ਤੋਰਿਆ ਬਈ, ਠੀਕ ਹੈ ਜੀ।
ਬਿਨਾਂ ਕੰਪੀਟੀਸ਼ਨ ਤੋਂ ਬਾਈ ਭੱਜਿਆ, ਇਹ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ। ਕੰਪੀਟੀਸ਼ਨ ਦੋ ਬੰਦਿਆਂ ਦਾ, ਉਹਨਾਂ ਨੇ ਨਜ਼ਾਰਾ ਲਿਆ ਤਾਂ ਤੀਜਾ ਨਾਲ ਭੱਜਿਆ ਸ਼ੌਂਕ ਨਾਲ, ਫੁੱਲ ਦੇ ਫੁੱਲ ਗਏ।
ਬਿਲਕੁਲ।
ਜਿਉਂਦਾ ਰਹੇ।
ਬਹੁਤ ਧੰਨਵਾਦ ਬਾਈ, ਬਹੁਤ ਧੰਨਵਾਦ। ਲਓ ਜੀ, ਓਕੇ ਭਾਈ, ਬਹੁਤ ਧੰਨਵਾਦ।
ਬਾਈ ਜਿਹੜਾ ਕੌਨਫੀਡੈਂਸ ਦਿਖਾਇਆ ਸੀ ਚਰਨਿਆ, ਉਹ ਪੂਰਾ ਕਰਕੇ ਦਿਖਾਇਆ ਬੰਦੇ ਨੇ।
ਆ ਲਓ।
ਤੁਸੀਂ ਆਓ
ਪਹਿਲਾ ਨਾਮ ਮਾਸਟਰੀ ਕਿੱਥੇ?
ਆ ਜਾ।
ਆ ਜਾਓ ਬਖਸ਼ੀਸ਼, ਆ ਜਾਓ ਯਾਰ।
ਐ ਨਾ ਕਰੋ ਬਖਸ਼ੀਸ਼।
ਆ ਜਾ ਮੂਹਰੇ ਆ ਜਾ।
ਅਸੀਂ ਆਓ ਪਲੀਜ਼। ਬਖਸ਼ੀਸ਼ ਉਹ ਇੱਧਰ ਆ ਯਾਰ।
ਮੈਂ ਲਾਈਵ ਕਰ
ਆ ਭਾਈ।
ਚੱਕ ਵੀ ਬਸੰਤ ਨੰਬਰਦਾਰ ਵੱਲੋਂ ਵੀ ਮਾਣ ਸਨਮਾਨ ਕੀਤਾ ਗਿਆ Kewal Numberdar ਦਾ।
ਬਖਸ਼ੀਸ਼ ਉਰੇ ਆ ਵੀਰ ਬਣ ਕੇ, ਐ ਨਾ ਕਰ ਯਾਰ, ਐ ਪਲੀਜ਼ ਉਧਰ ਆ। ਇੱਕ ਮਿੰਟ ਬਖਸ਼ੀਸ਼, ਉਧਰ ਪ੍ਰਧਾਨ ਵਾਲਾ ਐ ਨਾ ਕਰੋ ਤੇ ਪ੍ਰਧਾਨ ਆ ਮਾੜਾ।
ਆਪਾਂ ਥੱਲੇ ਖੜਦੇ ਨੇ ਤੁਹਾਡੇ ਜਾਨੀ।
ਆਹੋ ਐ ਖੜ ਜਾਣਾ, ਐ ਖੜ ਜਾਣਾ, ਠੀਕ ਹੈ, ਠੀਕ ਹੈ।
ਆਪਾਂ ਥੱਲੇ ਖੜ ਜਾਣਾ। ਥੱਲੇ ਖੜ ਜਾਣੇ ਆਪਾਂ।
ਐ
ਕਾਫੀ ਵੀ ਦਿਓ ਜੀ ਡਾਕਟਰ ਸਾਹਿਬ।
ਵਿਸ਼ੇਸ਼ ਸਨਮਾਨ, ਠੀਕ ਹੈ ਜੀ।
ਆਓ ਜੀ ਸੁਖਜਿੰਦਰ ਸਿੰਘ।
ਭਾਈ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇੰਦਰ ਜੀ ਆਓ ਵੀਰ ਜੀ।
ਡਾਕਟਰ ਗਿੱਲ।
ਇੱਕ ਮਿੰਟ।
ਆ ਲਓ ਜੀ, ਇਹਦੇ ਬਸ ਹੁਣ
ਇੱਕ ਮਿੰਟ, ਉਹਨਾਂ ਕੋਲ ਕੰਮ ਕਰ ਲਈਏ।
ਪਾ ਦੇ ਅਮਰਜੀਤ।
ਇੱਕ ਮਿੰਟ ਜੀ, ਇੱਕ ਮਿੰਟ। ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਇੱਧਰ ਹੋ ਜਾਓ, ਆ ਬਾਈ ਜੀ ਨੂੰ ਮੂਹਰੇ ਕਰ ਲਓ। ਬਾਈ ਜੀ ਤੁਸੀਂ ਇੱਥੇ ਹੀ ਖੜੋ।
ਆ ਦਿਓ, ਆ ਤਾਂ ਆ ਰਾਸ਼ੀ।
ਆਹ ਤਾਂ ਰਾਸ਼ੀ ਫੜੋ।
ਲਓ ਜੀ ਕੇ ਨਾ, ਆਹ ਤੇਰੀ ਵੀ ਹੈ, ਉਹ ਉਹਨਾਂ ਦੀ ਸਪੈਸ਼ਲ ਹੈ।
ਨਾ ਮੇਰੇ ਤਾਂ ਆ ਗਈ।
ਠੀਕ ਹੈ ਜੀ।
ਆਓ ਜੀ।
ਆਓ ਜੀ, ਮੈਡਲ ਲਿਆ, ਮੈਡਲ।
ਹਾਂਜੀ, ਮੈਡਲ ਪਾਤਾ ਜੀ। ਆਓ ਜੀ ਕਿ ਦਿਓ।
ਆਓ ਜੀ, ਸਾਰੇ ਮੂਹਰੇ ਆ ਜਾਓ। ਮੱਖਣ ਜੀ ਫਿਰ ਆਏ ਬਾਹਰ ਆਈਏ। ਮੱਖਣ ਜੀ ਆਈਓ।
ਬਾਬੂ ਆਓ ਜੀ।
ਬਖਸ਼ੀਸ਼ ਵੀਰਾ ਬਣ ਗਿਆ ਨਾ ਕਰ।
ਆ ਜਾ ਬਖਸ਼ੀਸ਼, ਬਖਸ਼ੀਸ਼ ਦਾ ਦੇਣਾ ਹੈ।
ਤੇਰਾ ਹੀ ਕਰਤਾ ਬਈ।
ਠੀਕ ਹੈ ਜੀ।
ਬਾਈ ਜੀ ਬਹੁਤ ਧੰਨਵਾਦ, ਦਿਲੋਂ ਧੰਨਵਾਦ ਯਾਰ, ਨਜ਼ਾਰਾ ਲਿਆਤਾ। ਬੜੇ ਚਿਰ ਦਾ ਮਨ ਚ ਰਹਿੰਦਾ ਵੀ ਬੰਦੇ ਯਾਰ ਗਰਾਊਂਡ ਆਇਆ ਕਰਨ।
ਲਓ ਵੀ ਜਿਹੜਾ ਸੀਗਾ ਵਧੀਆ ਹੋ ਗਿਆ ਕੰਮ ਸਾਰਿਆਂ ਦਾ, ਹੌਸਲਾ ਅਫਜ਼ਾਈ ਵੀ ਵਧੀਆ ਕੀਤੀ ਗਈ ਹੈ।
ਇੱਥੇ ਇੱਥੇ ਖੜੀ ਹੋ ਇੱਕ ਮਿੰਟ ਯਾਰ।
ਸਹਿਯੋਗ ਵੀ ਦੇਵਾਂਗੇ।
ਹਾਂ ਲਿਆਓ ਲਿਆਓ।
ਉਹ ਕੇਵਲ ਕਿੱਥੇ ਆ? ਆ ਜਾ ਭਾਈ ਇੱਕ।
ਇੱਕ ਮਿੰਟ ਯਾਰ, ਉਨੀ ਦੇਰ ਗੱਲ ਆ ਬਾਈ ਜੀ, ਬੰਦਾ ਸੌ ਡੇਢ ਸੌ ਹੋ ਗਿਆ ਗਰਾਊਂਡ 'ਚ। ਬਾਈ ਜੀ ਤੁਸੀਂ ਖੜੋ, ਤੁਹਾਡੇ ਨਾਲ ਹੀ ਸੋਹਣੇ ਲੱਗਾਂਗੇ ਗੱਲ ਕਰਦੇ ਸੀ ਦੋ ਮਿੰਟ।
ਕਰਦਾ।
ਸੱਚੀ ਸੁੱਚੀ ਗੱਲ ਆ ਬਾਈ ਜੀ, ਗਰਾਊਂਡ ਆਉਣਾ ਵਾਲੀ ਵੱਡੀ ਗੱਲ ਹੈ, ਕੰਪੀਟੀਸ਼ਨ ਦਾ ਹਜ਼ਾਰ ਗੁਣਾ ਵੱਡੀ ਗੱਲ ਹੈ। ਤਾਂ ਮੈਂ ਸਾਰਿਆਂ ਨੂੰ, ਜਿਵੇਂ ਜੀਤੇ ਪ੍ਰਧਾਨ ਨੇ ਸ਼ੁਰੂਆਤ ਕੀਤੀ ਆ, ਬਖਸ਼ੀਸ਼ ਵਰਗਿਆਂ ਨੇ ਸ਼ੁਰੂਆਤ ਕੀਤੀ ਆ, ਸਪੋਰਟਸ ਕਲੱਬ ਨੇ ਸ਼ੁਰੂਆਤ ਕੀਤੀ ਆ, ਇਹਨੂੰ ਮਹੀਨੇ ਬਾਅਦ ਪ੍ਰਧਾਨ ਜੀ ਅਸੀਂ ਤੁਹਾਨੂੰ ਇਕੱਠ ਚ ਕਹਿੰਦੇ ਆ, ਮਹੀਨੇ ਬਾਅਦ ਭਾਵੇਂ ਪੰਜ ਕਿੱਲਿਆਂ ਦਾ ਪੰਜ ਗੇੜਿਆਂ ਦਾ ਹੋਵੇ, ਭਾਵੇਂ ਛੇ ਗੇੜਿਆਂ ਦਾ ਹੋਵੇ, ਭਾਵੇਂ ਅੱਠਾਂ ਗੇੜਿਆਂ ਦਾ ਹੋਵੇ, ਇਹ ਕੰਪੀਟੀਸ਼ਨ ਛੋਟਾ ਵੱਡਾ ਜਾਰੀ ਰਹਿਣਾ ਚਾਹੀਦਾ। ਇਹਦੇ ਨਾਲ ਆਪਾਂ ਨੂੰ ਗਰਾਊਂਡ ਦੀ ਭਾਵਨਾ ਵੱਧਦੀ ਹੈ। ਮਕਸਦ ਮਕਸਦ ਜਿਵੇਂ ਦੋ ਮੁੰਡਿਆਂ ਨੇ ਰੀਸ ਪਾਤੀ ਅੱਜ, ਤੀਜਾ ਨਾਲ ਭੱਜਿਆ, ਇਹ ਮਕਸਦ ਆਪਣਾ ਹੱਲ ਹੋ ਗਿਆ। ਇਹ ਮਕਸਦ ਲਗਾਤਾਰ ਜਾਰੀ ਰਹੂਗਾ ਜਿਵੇਂ ਬਿੰਦਰ ਨੇ ਕਿਹਾਗਾ।
ਮਾਸਟਰ ਜੀ।
ਮਾਸਟਰ ਆ ਜੀ।
ਉਧਰ ਹੋ ਜਾ।
ਸਹਿਯੋਗ ਵੀ ਫੁੱਲ ਦੇਵਾਂਗੇ ਤੁਹਾਨੂੰ।
ਆਹ ਤਾਂ ਬੰਦੇ ਦਾ ਜੀ, ਤੁਸੀਂ ਜੀ ਤੁਹਾਡਾ ਆ ਦੇ।
ਇੱਧਰ ਵੀ।
ਇੱਧਰ ਚੱਲੋ। ਤਾੜੀਆਂ ਭਾਈ ਤਾੜੀਆਂ।
ਇਹਦਾ ਬੰਦਾ ਛੁਪਿਆ ਰੁਸਤਮ ਨਿਕਲਿਆ ਜੀ।
ਵੈਲ ਡਨ ਚਰਨਾ।
ਅੱਜ ਜਿਹੜੀ ਰੇਸ ਲੱਗੀ ਆ, ਤਿੰਨ ਬੰਦਿਆਂ ਨੇ ਰੇਸ ਲਾਈ ਆ ਤੇ ਪੂਰੇ ਭਦੌੜ ਦੇ ਇਲਾਕੇ ਨੂੰ ਜਗਾਇਆ।
Very good.
ਧੰਨਵਾਦ ਕਰਦੇ ਆ ਸਾਰੇ ਸ਼ਹਿਰ ਭਦੌੜ ਵੱਲੋਂ ਤੇ ਸਾਰੇ ਇਲਾਕਿਆਂ ਦੇ ਨਿਵਾਸੀਆਂ ਵੱਲੋਂ।
ਰੋਕੀ।
ਤਾੜੀਆਂ ਜੀ।
ਠੀਕ ਆ ਜੀ, ਧੰਨਵਾਦ ਜੀ।
ਪ੍ਰਧਾਨ ਜੀ, ਰੱਖੋ ਸਹਿਯੋਗ ਦਿਆ ਕਰਾਂਗੇ ਵੱਧ ਤੋਂ ਵੱਧ।
ਤੇ ਧੰਨਵਾਦ ਉਹਨਾਂ ਦਾ ਵੀ।